ਜ਼ਿੰਦਾਬਾਦ ਨੂੰ ਜਿੰਨੇ ਲਾਈਵ ਦੇਖਦੇ ਆ, ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਤੇ ਜਿੱਦਾਂ ਅੱਜ ਆਪਾਂ ਹਲਕੀ ਫੁਲਕੀ ਜੀ ਗੱਲਬਾਤ ਕਰਨੀ ਆ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਅਸਤੀਫੇ ਨਾਲ ਕੌਮ ਦਾ ਫਾਇਦਾ ਆ ਕਿ ਨੁਕਸਾਨ ਆ, ਇਹਦੀ ਆਪਾਂ ਗੱਲਬਾਤ ਕਰਨੀ ਆ। ਤੇ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਜ਼ਿੰਦਾਬਾਦ ਦੇ ਨਾਲ ਆਵਾਜ਼ ਦੇ ਜ਼ਰੀਏ ਜੁੜ ਚੁੱਕੇ। ਅੱਜ ਉਹਨਾਂ ਦਾ welcome ਕਰੀਏ। ਚੌਹਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਜਰ ਸਿੰਘ ਜੀ, ਆਪ ਜੀ ਨੂੰ ਤੇ ਸੁਣਨ ਵਾਲੇ ਤੇ ਦੇਖਣ ਵਾਲਿਆਂ ਨੂੰ, ਮੈਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਤੇ ਸ਼ਰਧਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਚੌਹਾਨ ਸਾਹਿਬ, ਜਿੱਦਾਂ ਮੈਂ ਸਟਾਰਟ ਦੀ ਗੱਲ ਕੀਤੀ ਆ, ਜਥੇਦਾਰ ਗਿਆਨੀ ਹਰਪ੍ਰੀਤ ਹੋਣਾਂ ਦੇ ਅਸਤੀਫੇ ਨਾਲ ਕੌਮ ਦਾ ਨੁਕਸਾਨ ਆ ਜਾਂ ਫਾਇਦਾ ਆ, ਥੋੜਾ ਇਹਦੇ ਨਾਲ ਬਰੀਫ ਦੇ ਵਿੱਚ ਅਪਡੇਟ ਕਰਿਓ।
ਅਹ ਮੇਜਰ ਸਿੰਘ ਜੀ, ਜਿਹੜਾ ਇਹ ਜਿਹੜਾ ਤੁਸੀਂ ਗੱਲ ਕੀਤੀ ਹੈਗੀ ਆ, ਮੈਂ ਇਹ ਸਮਝਦਾ ਹੈਗਾ ਵੀ ਜਿਹੜੇ ਲੀਡਰ ਹੁੰਦੇ ਨਾ, ਉਹ ਜਿਹੜੇ ਹੈਗੇ ਆ ਉਹ ਬਾਰ-ਬਾਰ ਨਹੀਂ ਆਉਂਦੇ ਹੁੰਦੇ। ਕੁਛ ਇੱਕ ਲੋਕ ਹੈਗੇ ਆ ਜਿਹੜੇ ਕੁਦਰਤੀ, ਜਿੱਦਾਂ ਦੇਖੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੋਏ ਆ ਤੇ ਹੋਰ ਕਈ ਵਾਲੇ, ਜਿੱਦਾਂ ਆਪਾਂ ਪਿੱਛੇ ਆਪਣੇ ਜਥੇਦਾਰ ਆਪਾਂ ਉਹਨਾਂ ਨੂੰ ਪੁਰਾਣੇ ਪਹਿਲਾਂ ਯਾਦ ਕਰਦੇ ਹੈਗੇ ਆ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਸਜ਼ਾਵਾਂ ਲਾਈਆਂ ਸੀਗੀਆਂ। ਤੇ ਸੋ ਕੱਲ ਤੱਕ ਜਿਹੜਾ ਜਥੇਦਾਰਾਂ ਦਾ ਸੁਭਾਅ ਇਹ ਸੀ ਕਿ ਜਿਹੜੇ ਉਹ ਆਪਣੀ ਮਰਜ਼ੀ ਨਾਲ ਆਪਣੇ ਲਿਫਾਫਿਆਂ ਚੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਕੱਢਦਾ ਰਿਹਾ, ਤੇ ਉਹਦੇ ਵਿੱਚ ਇਹ ਕਾਫੀ ਦੇਰ ਦੇ ਬਾਅਦ ਜੇ ਆਪਾਂ ਕੰਪੇਅਰ ਕਰੀਏ ਜਿਸ ਆਪਣੇ ਜਿਸ ਤਰੀਕੇ ਨਾਲ ਗਿਆਨੀ ਗੁਰਬਚਨ ਸਿੰਘ ਹੋਣੀ ਹੈਗੇ ਆ, ਉਹ ਲੋਕ ਉਹ ਜਥੇਦਾਰ ਇਹਨਾਂ ਦੇ ਘਰਾਂ ਵਿੱਚ ਜਾ ਕੇ ਫੈਸਲੇ ਕਰਦੇ ਰਹੇ ਔਰ ਜੋ ਇਹ ਕਹਿੰਦੇ ਰਹੇ ਉਹੀ ਕੁਝ ਕਰਦੇ ਰਹੇ।
ਹੂੰ ਹੂੰ
ਲੇਕਿਨ ਇਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਗੱਲ ਇਹ ਸੀਗੀ ਕਿ ਇੱਕ ਤਾਂ ਇਹ ਗੁਰਮਤਿ ਦੇ ਵਿੱਚ ਨਿਪੁੰਨ ਹੋਣ ਕਰਕੇ, ਪੜ੍ਹਾਈ ਲਿਖਾਈ ਪੂਰੀ ਠੀਕ ਹੋਣ ਕਰਕੇ ਇਹਨਾਂ ਨੇ ਹਰ ਗੱਲ ਤਰਕ ਨਾਲ ਹੀ ਕੀਤੀ ਹੈਗੀ ਆ।
ਹੂੰ
ਔਰ ਇਹਨਾਂ ਨੇ ਜਿਸ ਵੇਲੇ ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰ ਜਦੋਂ ਅਕਾਲੀ ਦਲ ਦੇ ਵਿੱਚ ਆਪਣੇ ਇਲੈਕਸ਼ਨ ਹਾਰ ਰਿਹਾ ਸੀ, ਤਾਂ ਉਸ ਵੇਲੇ ਇਹਨਾਂ ਨੇ ਜਿਹੜਾ ਕਈ ਕੰਮ ਜਿਹੜੇ ਹੈਗੇ ਸੀ ਬਾਦਲ ਪਰਿਵਾਰ ਨੇ, ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਇਹ ਕਿਹਾ, ਡਿਊਟੀ ਲਾਈ, ਕੋਈ ਪ੍ਰੋਗਰਾਮ ਇਹੋ ਜਿਹਾ ਕੀਤੇ ਜਿਹਦੇ ਚ ਅਕਾਲੀ ਦਲ ਨੂੰ ਪ੍ਰਮੋਟ ਕਰਨ ਲਈ, ਕਿਉਂਕਿ ਇਹਨਾਂ ਕੋਲ ਲੌਜਿਕ ਹੈਗੀ ਸੀ।
ਹੂੰ ਹੂੰ
ਤੇ ਉਹ ਉਹਦਾ ਜਿਹੜਾ ਅਸਰ ਸੀਗਾ ਉਸ ਵੇਲੇ ਕੌਮ ਦੇ ਵਿੱਚ ਜਿਹੜਾ ਸੀਗਾ ਵੀ ਤੁਸੀਂ ਜਥੇਦਾਰਾਂ ਨੂੰ ਵਰਤ ਕੇ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਆ, ਆਪਣੇ ਆਪ ਨੂੰ ਤੁਸੀਂ ਉਭਾਰ ਲਿਆਉਣ ਲਈ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਵਰਤ ਰਹੇ ਆ।
ਹੂੰ
ਲੇਕਿਨ ਜਿਹੜਾ ਤੁਸੀਂ ਤੁਹਾਡਾ ਹੁਣ ਅੱਜ ਦਾ ਸਵਾਲ ਹੈਗਾ, ਜਿਹੜਾ ਜਿਸ ਤਰੀਕੇ ਨਾਲ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਹੈਗੀਆਂ, ਜਿਸ ਤਰੀਕੇ ਨਾਲ ਇਹਨਾਂ ਨੂੰ ਉੱਥੇ ਅਕਾਲ ਤਖਤ ਸਾਹਿਬ ਤਲਬ ਕੀਤਾ ਗਿਆ ਹੈਗਾ, ਉਸ ਗੱਲ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਪੋਜੀਸ਼ਨ ਹੈਗੀ ਉਹ ਸੰਗਤ ਦੇ ਵਿੱਚ ਬੜੀ ਮਜ਼ਬੂਤ ਹੋਈ ਆ। ਔਰ ਇਹ ਗੱਲ ਨੂੰ ਸਮਝਿਆ ਗਿਆ ਹੈਗਾ ਕਿ ਜਿਹੜਾ ਇਹ ਫੈਸਲੇ ਉੱਥੇ ਉਹਨਾਂ ਨੇ ਬੜੇ ਜੋਸ਼ੋ ਖਰੋਸ਼ ਦੇ ਨਾਲ, ਬੜੇ ਆਪਣੇ ਹੋਸ਼ ਟਿਕਾਣੇ ਰੱਖ ਕੇ ਜਥੇਦਾਰਾਂ ਨੇ ਜਿਹੜੇ ਫੈਸਲੇ ਕੀਤੇ ਹੈਗੇ ਆ, ਜੋ ਉੱਥੇ ਹੁਕਮ ਇਹਨਾਂ ਨੂੰ ਲਾਏ ਆ, ਔਰ ਉਹ ਇੱਕ ਬਹੁਤ ਵੱਡੀ ਜਿਹੜੀ ਸੀਗੀ ਗੱਲ, ਬਹੁਤ ਵੱਡੀ ਗੱਲ ਸੀ, ਇੱਕ ਵੱਡਾ ਮੋੜ ਸੀ ਇੱਕ ਉਹ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਿਹੜਾ ਕਿ ਪਿਛਲੇ ਲੰਬੇ ਟਾਈਮ ਦੇ ਤੋਂ ਹਮੇਸ਼ਾ ਜੀ ਹਜ਼ੂਰੀ ਰਹੇ, ਔਰ ਇਸ ਟਾਈਮ ਦੇ ਵਿੱਚ ਇਹਨਾਂ ਨੇ ਜਿਹੜਾ ਸੀਗਾ ਉਸ ਚੀਜ਼ ਨੂੰ ਬੜੀ ਮਜ਼ਬੂਤੀ ਨਾਲ ਅਕਾਲ ਤਖਤ ਸਾਹਿਬ ਦੇ ਉੱਤੇ ਆਪਣੀ ਜਥੇਦਾਰਾਂ ਨੇ ਆਪਣੀ ਪੋਜੀਸ਼ਨ ਨੂੰ ਚੰਗਾ ਸਟਰੋਂਗ ਕੀਤਾ।
ਹਾਂਜੀ। ਹਾਂਜੀ। ਹੂੰ ਹੂੰ
ਤੇ ਇੱਥੋਂ ਇਹ ਗੱਲ ਸਾਬਤ ਹੋਈ ਆ ਤੇ ਜਿਹੜਾ ਕਿ ਜਿਸ ਤਰੀਕੇ ਨਾਲ ਜਦੋਂ ਸਜ਼ਾ ਲੱਗੀਆਂ ਉਹ ਤੋਂ ਬਾਅਦ ਜਥੇਦਾਰਾਂ ਦਾ ਸਤਿਕਾਰ ਵਧਿਆ ਹੈਗਾ, ਕਾਫੀ ਜ਼ਿਆਦਾ ਵਧਿਆ ਹੈਗਾ।
ਹੂੰ
ਔਰ ਦੂਜੇ ਪਾਸੇ ਜਦੋਂ ਹੁਣ ਇਹਨਾਂ ਨੂੰ ਹੁਣ ਮੁਅੱਤਲ ਵੀ ਕੀਤਾ ਹੈਗਾ ਪੰਦਰਾਂ ਦਿਨ ਦੇ ਲਈ, ਉਹਦੇ ਵਿੱਚ ਜਿਹੜੀ ਉਹਨਾਂ ਦੀ ਸਟੇਟਮੈਂਟਾਂ ਆਈਆਂ ਹੈਗੀਆਂ, ਉਹਨਾਂ ਸਟੇਟਮੈਂਟਾਂ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਕੋਈ ਕਮਜ਼ੋਰੀ ਨਹੀਂ ਸ਼ੋਅ ਕੀਤੀ ਹੈਗੀ।
ਹੂੰ ਹਾਂਜੀ।
ਤੇ ਇਸ ਕਰਕੇ ਮੈਂ ਇਹ ਸਮਝਦਾ ਹੈਗਾ ਕਿ ਜਿੰਨੀ ਦੇਰ ਤੱਕ ਕੌਮ ਦੇ ਵਿੱਚ ਸਹੀ ਆਪਣੇ ਜਿਹੜੇ ਹੈਗੇ ਆ ਜੁਰਤ ਵਾਲੇ ਲੀਡਰ ਨਾ ਹੋਣ, ਜਥੇਦਾਰ ਨਾ ਹੋਣ, ਪੜ੍ਹੇ ਲਿਖੇ ਨਾ ਹੋਣ, ਉਨੀ ਦੇਰ ਤੱਕ ਸਾਨੂੰ ਇਹਦੇ ਵਿੱਚ ਸੁਧਾਰ ਹੋਣ ਦੀ ਆਸ ਜਿਹੜੀ ਹੈ ਕੋਈ ਬਹੁਤੀ ਹੋ ਨਹੀਂ ਸਕਦੀ।
ਹੂੰ ਹਾਂਜੀ। ਹੂੰ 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 ਹੂੰ
ਤੇ ਅੱਜ ਦੇ ਟਾਈਮ ਦੇ ਵਿੱਚ ਇਹ ਜਿਸ ਜਥੇਦਾਰ ਸਾਹਿਬ ਦਾ ਇਹਨਾਂ ਦਾ ਹਰਪ੍ਰੀਤ ਸਿੰਘ ਦਾ ਹੋਣਾ ਬਹੁਤ ਜ਼ਰੂਰੀ ਆ।
ਹੂੰ
ਇਹਦੇ ਨਾਲ ਕੌਮ ਨੂੰ ਲਾਭ ਹੀ ਹੋਏਗਾ, ਨੁਕਸਾਨ ਨਹੀਂ ਹੋਏਗਾ, ਜੋ ਨਜ਼ਰ ਹੁਣ ਇਸ ਆ ਰਿਹਾ ਹੈਗਾ।
ਹੂੰ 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 ਹਾਂਜੀ।
ਤੇ ਜਿਹੜਾ ਮਤਲਬ ਜਿਸ ਤਰੀਕੇ ਨਾਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਜਿਸ ਵੇਲੇ ਉਹਨਾਂ ਨੇ ਥੋੜ੍ਹੀ ਸਖਤ ਟਿੱਪਣੀ ਕਰਦੇ ਰਹੇ ਸੀ ਪਹਿਲੇ ਉਹ, ਤੇ ਉਹਨਾਂ ਦੀ ਜਗ੍ਹਾ ਤੇ ਬਦਲ ਕੇ ਗਿਆਨੀ ਰਘਬੀਰ ਸਿੰਘ ਨੂੰ ਲਿਆਂਦਾ ਸੀਗਾ, ਉਸ ਵੇਲੇ ਇਹ ਲੱਗਦੀ ਸੀ ਗੱਲ ਵੀ ਜਥੇਦਾਰ ਰਘਬੀਰ ਸਿੰਘ ਹੁਣ ਜਿਹੜੇ ਉਹ ਇੰਨੇ ਸਟਰੋਂਗ ਨਹੀਂ ਹੈਗੇ ਜਾਂ ਉਹ ਇੱਕ ਪੜ੍ਹੇ ਲਿਖੇ ਬਹੁਤੇ ਨਹੀਂ ਹੈਗੇ, ਲੇਕਿਨ ਗੁਰੂ ਦੀ ਇੱਕ ਬਖਸ਼ਿਸ਼ ਹੋਈ, ਮਿਹਰ ਹੋਈ ਆ ਕਿ ਜਿਹਦੇ ਵਿੱਚ ਜਿਹੜਾ ਉਹਨਾਂ ਨੇ ਫੈਸਲੇ ਕੀਤੇ ਹੈਗੇ ਨਾ,
ਹੂੰ ਹਾਂਜੀ। ਹੂੰ ਹਾਂਜੀ। ਹੂੰ ਹੂੰ
ਇਹ ਮੈਂ ਸਮਝਦਾ ਵੀ ਗੁਰੂ ਸਾਹਿਬ ਦਾ ਆਪ ਹੀ ਵਿੱਚ ਸ਼ਾਮਲ ਹੋ ਕੇ ਜਾਂ ਵਿੱਚ ਉਹਨਾਂ ਨੂੰ ਜਿਹੜੇ ਇਹਨਾਂ ਦੀ ਬੁੱਧੀ ਨੂੰ, ਅਕਲ ਨੂੰ ਵਰਤਿਆ ਹੈਗਾ, ਜੋ ਉਹਨਾਂ ਦੇ ਕਹਿਣ ਦੇ ਜੁਰਤ ਨਾਲ ਗੱਲ ਕਰਨ ਦੀ ਗੱਲ ਕੀਤੀ ਹੈਗੀ ਆ, ਉਹ ਬਹੁਤ ਵਧੀਆ ਰਿਹਾ।
ਬਸ। ਹਾਂਜੀ। ਹੂੰ ਹੂੰ ਹਾਂਜੀ।
ਤੇ ਇਹਦੇ ਵਿੱਚ ਬਹੁਤੇ ਲੋਕਾਂ ਦੇ ਖਿਆਲ ਜਿਹੜੇ ਵੱਖੋ ਵੱਖਰੇ ਹੈਗੇ ਆ, ਜਿਹੜੇ ਬਹੁਤ ਲੋਕ ਬਹੁਤੇ ਜਿਹੜੇ ਹੈਗੇ ਆ ਜਥੇਬੰਦੀਆਂ ਜਾਂ ਬਹੁਤੇ ਸਿੱਖ ਇਸ ਗੱਲ ਨੂੰ ਮੰਨਦੇ ਆ ਸਜ਼ਾਵਾਂ ਘੱਟ ਲੱਗੀਆਂ, ਕੁਛ ਵੀ ਲੱਗੀਆਂ, ਲੇਕਿਨ ਸਾਨੂੰ ਉਸ ਤਹਿ ਤੇ ਜਾਣ ਦੀ ਲੋੜ ਹੈਗੀ ਆ ਜਿੱਥੇ ਉਹਨਾਂ ਨੇ ਸਜ਼ਾਵਾਂ ਲਾਉਣ ਦੇ ਨਾਲ ਨਾਲ ਇੱਕ ਵੱਡੀ ਗੱਲ ਇੱਕ ਇਹ ਕਹੀ ਸੀ ਕਿ ਜਿਹੜਾ ਪੁਰਾਣੇ ਤੁਸੀਂ ਹੈਗੇ ਆ, ਹੁਣ ਤੁਸੀਂ ਕੰਡੈਮ ਹੋ ਚੁੱਕੇ, ਤੁਸੀਂ ਲੋਕਾਂ ਦਾ, ਪਬਲਿਕ ਦਾ, ਪੰਜਾਬੀਆਂ ਦਾ ਵਿਸ਼ਵਾਸ ਗੁਆ ਚੁੱਕੇ ਹੈਗੇ ਹੋ।
ਹਾਂ, ਬਿਲਕੁਲ। ਹਾਂਜੀ। ਹੂੰ ਹੂੰ ਬਿਲਕੁਲ।
ਤੇ ਉਹਨੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਹੈਗੀ ਆ, ਉਸ ਕਮੇਟੀ ਦਾ ਕੰਮ ਨਵੀਂ ਜਥੇਬੰਦੀ ਨੂੰ ਬਣਾਉਣਾ, ਖੜੇ ਕਰਨ ਦਾ ਇੱਕ ਉਹਨੇ ਇੱਕ ਬਹੁਤ ਵੱਡਾ ਜਿਹੜਾ ਹੈਗਾ ਇੱਕ ਮੈਨੀਫੈਸਟੋ ਦਿੱਤਾ ਹੈਗਾ।
ਹਾਂਜੀ। ਹਾਂਜੀ।
ਤੋ ਇਸ ਕਰਕੇ ਆਪਾਂ ਇਹ ਸਮਝਦੇ ਹਾਂ ਵੀ ਜਥੇਦਾਰ ਹਰਪ੍ਰੀਤ ਸਿੰਘ ਦਾ ਕੌਮ ਵਿੱਚ ਰਹਿਣਾ ਬਹੁਤ ਜ਼ਰੂਰੀ ਆ ਤੇ ਉਹਦੇ ਨਾਲ ਨੁਕਸਾਨ ਨਹੀਂ, ਫਾਇਦਾ ਹੀ ਹੋਏਗਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਤੇ ਖਾਸ ਕਰਕੇ ਅਸੀਂ ਵੀ ਅਸੀਂ ਜਿੱਦਾਂ ਹਲਕੀ ਫੁਲਕੀ ਤੁਹਾਡੇ ਤੱਕ ਗੱਲ ਲੈ ਕੇ ਪੇਸ਼ ਹੋਏ ਹਾਂ, ਤੇ ਬਾਕੀ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ, ਖਾਸ ਕਰਕੇ ਜਿਹੜੇ ਪੰਥ ਦਰਦੀ ਆ ਉਹ ਤਾਂ ਬਿਲਕੁਲ ਚੌਹਾਨ ਸਾਹਿਬ ਤੁਹਾਡੀ ਹੀ ਸੋਚ ਦੇ ਨਾਲ ਗੱਲਬਾਤ ਅੱਗੇ ਸੇਮ ਹੀ ਉਸ ਚੀਜ਼ ਨਾਲ ਹੀ ਫੁੱਲ ਚਾੜਨੇ ਆ। ਪਰ ਖਾਸ ਕਰਕੇ ਇਹ ਤੁਹਾਨੂੰ ਵੀ ਪਤਾ ਤੇ ਇਹ ਮੈਨੂੰ ਵੀ ਪਤਾ ਆ, ਜਿਹੜਾ ਉੱਥੇ ਮੌਕੇ ਦੀ ਸਿਆਸਤ ਆ, ਜਦੋਂ ਜਦੋਂ ਇੱਦਾਂ ਦੇ ਧਰਮਾਂ ਦੇ ਵਿੱਚ ਸਿਆਸਤ ਵਿੱਚ ਇਨਵੋਲਵ ਹੋ ਜਾਂਦੀ ਆ, ਫਿਰ ਧਰਮਾਂ ਦਾ ਥੋੜ੍ਹਾ ਜਿਹਾ ਨਾ ਕਹਿੰਦੇ ਹੁੰਦੇ ਆ ਵੀ ਆਪਾਂ ਮੈਂ ਜੇ ਹਲਕੀ ਫੁਲਕੀ ਰੱਬ ਹੀ ਰਾਖਾ ਹੋ ਜਾਂਦਾ ਆ, ਕਿਉਂ ਧਰਮ ਤੇ ਨਾਲ ਜਦੋਂ ਸਿਆਸਤ ਜੁੜ ਜਾਂਦੀ ਆ ਗੱਲਬਾਤ, ਇਹ ਇਹਨਾਂ ਦੇ ਸਿਰਾਂ ਦੇ ਉੱਤੇ ਜਿਹੜੇ ਬੰਦੇ ਬੈਠੇ ਆ ਇਹ ਫਿਰ ਉਹ ਚੀਜ਼ ਨੂੰ ਆਪਣੇ ਹੀ ਹਿਸਾਬ ਨਾਲ ਚਲਾਉਣਾ ਚਾਹੁੰਦੇ ਆ। ਜੋ ਅੱਜ ਜਥੇਦਾਰ ਹਰਪ੍ਰੀਤ ਸਿੰਘ ਦੇ ਅਸਤੀਫੇ ਨਾਲ ਗੱਲਬਾਤ ਹੋਈ ਆ, ਪਹਿਲੀ ਗੱਲ ਤਾਂ ਇਹ ਚੀਜ਼ ਹੀ ਆਪਣੇ ਨਾਲ ਜੇ ਗੱਲਬਾਤ ਕਰੀਏ ਇੱਕ ਅਸਤੀਫਾ ਔਰ ਸੱਚ ਬੋਲਣ ਦੀ ਜਿਹੜੀ ਕਹਿੰਦੇ ਉਹ ਆਲਰੇਡੀ ਸੋਸ਼ਲ ਮੀਡੀਆ ਭਰਿਆ ਪਿਆ ਆ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਆ ਵੀ ਇਹ ਮੈਨੂੰ ਜਿਹੜਾ ਦੋ ਤਰੀਕ ਦਾ ਮੈਂ ਇੱਕ ਬਿਆਨ ਕੀਤਾ ਆ ਔਰ ਗੱਲਬਾਤ ਹੋਈ ਆ, ਉਹੀ ਇਸ ਚੀਜ਼ ਦਾ ਨੁਕਸਾਨ ਹੋਇਆ ਆ, ਉਹੀ ਇਹ ਚੀਜ਼ ਦਾ ਇਹ ਉਹ ਚੀਜ਼ ਦਾ ਉਹਨਾਂ ਨੂੰ ਇੱਕ ਕਹਿ ਲਓ ਸਿਲਾ ਦਿੱਤਾ ਗਿਆ ਆ। ਤੇ ਇਹ ਚਲੋ ਬਾਕੀ ਦੇਖਦੇ ਆ ਨਾਲ ਨਾਲ ਹੀ ਸਾਰਾ ਤੁਸੀਂ ਵੀ ਦੇ ਤੁਸੀਂ ਸਾਡਾ ਸਾਰੇ ਸਤਿਕਾਰ ਪਿਆਰ ਬਣਾ ਕੇ ਰੱਖਿਓ। ਸਾਡੀਆਂ ਗੱਲਾਂ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਇਹ ਵੀ ਤੁਸੀਂ ਮੈਨੂੰ ਜ਼ਰੂਰ ਅਪਡੇਟ ਕਰ ਦੇਣਾ ਆ। ਜਾਂਦੇ ਜਾਂਦੇ ਚੌਹਾਨ ਸਾਹਿਬ ਹੋਰ ਕੋਈ ਕਹਿਣਾ ਚਾਹੁੰਦੇ ਆ?
ਬਸ ਜੀ, ਮੈਂ ਮਤਲਬ ਇਹੀ ਕਹਾਂਗਾ ਕਿ ਜਿਹੜੀ ਹੈਗੀ ਆ ਸੱਚੋ ਸੱਚ ਹੀ ਨਿਬੜੇ, ਇੱਥੇ ਚੁਣ ਚੁਣ ਕੱਢੇ ਹਿਮਾਲਿਆ, ਜੋ ਸੱਚ ਹੈਗਾ ਉਹੀ ਹਮੇਸ਼ਾ ਰਹਿਣਾ ਹੈਗਾ ਤੇ ਝੂਠ ਦੇ ਕੋਈ ਪੈਰ ਨਹੀਂ ਹੁੰਦੇ, ਝੂਠ ਨੇ ਰਹਿਣਾ ਵੀ ਨਹੀਂ ਹੈਗਾ।
ਹੂੰ ਬਿਲਕੁਲ, ਹਾਂਜੀ।
ਔਰ ਜਿਹੜਾ ਅੱਜ ਦਾ ਸੋਸ਼ਲ ਮੀਡੀਆ ਹੈਗਾ, ਇਹਨੇ ਲੋਕ ਜਿਹੜੀ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਜਾਗਰਤੀ ਲਿਆਂਦੀ ਆ।
ਹਾਂਜੀ।
ਤੇ ਜੇ ਇਹ ਵੀ ਮੈਂ ਇਹ ਵੀ ਸਮਝਦਾ ਵੀ ਜੇ ਇੰਨੀ ਇਹ ਸੋਸ਼ਲ ਮੀਡੀਆ ਨਾ ਹੁੰਦਾ ਤੇ ਫੇਰ ਅਜੇ ਤੱਕ ਮੇਜਰ ਸਿੰਘ ਜੀ ਇਹ ਤਬਦੀਲੀ ਹੋਣ ਦੇ ਚਾਂਸ ਘੱਟ ਹੀ ਹੈਗੇ ਸੀ।
ਹੂੰ ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਇਹ ਬਿਲਕੁਲ ਦੇਖੋ ਸੋਸ਼ਲ ਮੀਡੀਆ ਦਾ ਫਾਇਦਾ ਵੀ ਬਹੁਤ ਹੈ ਚੌਹਾਨ ਸਾਹਿਬ ਤੇ ਨੁਕਸਾਨ ਵੀ ਬਹੁਤ ਹੋ ਰਿਹਾ, ਪਰ ਝੂਠੀਆਂ ਜਿਹੜੀਆਂ ਖਬਰਾਂ ਉਹ ਤੋਂ ਆਪਾਂ ਬਚਣਾ ਆ ਤੇ ਚੰਗੀ ਗੱਲ ਜਿਹੜੀ ਹੱਕ ਸੱਚ ਦੀ ਗੱਲਬਾਤ ਕਰਦੀ ਆ ਉਹਨੂੰ ਅਸੀਂ ਆਲਵੇਜ਼ ਐਪਰੀਸ਼ੀਏਟ ਕਰਦੇ ਆ। ਤੇ ਚੌਹਾਨ ਸਾਹਿਬ ਮੈਂ ਇੱਥੋਂ ਤੁਹਾਤੋਂ ਇਜਾਜ਼ਤ ਲੈਣੀ ਆ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।